ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸਕਿੱਪ ਨਾ ਕਰੋ, ਕਿਉਂਕਿ ਜੋ ਗੱਲ ਕਰਾਂਗੇ ਐਮਪੀ ਅੰਮ੍ਰਿਤਪਾਲ ਦੀ, ਕਿਉਂਕਿ ਐਮਪੀ ਅੰਮ੍ਰਿਤਪਾਲ ਤੋਂ ਮੰਨ ਲਓ ਸਰਕਾਰਾਂ ਜਿਵੇਂ ਕਹਿ ਰਹੀਆਂ ਗੀਆਂ ਵੀ ਜੇ ਐਮਪੀ ਅੰਮ੍ਰਿਤਪਾਲ ਬਾਹਰ ਆ ਗਿਆ ਤੇ ਮੰਨ ਲਓ ਸਰਕਾਰਾਂ ਦਾ ਕਹਿਣਾ ਗਾ ਵੀ ਪੰਜਾਬ ਦੇ ਵਿੱਚ ਧਮਾਲ ਮੱਚ ਜੂਗਾ, ਵੀ ਆਪਸ ਵਿੱਚ ਵੱਢਾ ਟੁੱਕੀ ਹੋ ਜੂਗੀ। ਕਈ ਲੋਕਾਂ ਦਾ ਐਂ ਕਹਿਣਾ ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਗਾ, ਮੰਨ ਲਓ ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਗਾ ਵੀ ਲੋਕਾਂ ਦਾ ਸੁਧਾਰ ਹੋ ਜੂਗਾ, ਜਿਹੜੇ ਨਸ਼ਾ ਤਸਕਰ ਆ, ਨਸ਼ਾ ਤਸਕਰ ਮੰਨ ਲਓ ਖਤਮ ਹੋ ਜਾਣਗੇ, ਮੰਨ ਲਓ ਜਿਹੜੇ ਵੱਡੇ ਵੱਡੇ ਸਮਗਲਰ ਆ, ਇਹ ਜਿਹੜੇ ਮੰਨ ਲਓ ਕੁਛ ਵੀ ਆ ਲਾ ਲਓ ਵੀ ਲੋਕਾਂ ਦਾ ਸੁਧਾਰ ਹੋ ਜੂ। ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵੀ ਉਹ ਨੌਜਵਾਨੀ ਪੀੜ੍ਹੀ ਨੂੰ ਵੀ ਨਸ਼ੇ ਤੋਂ ਬਚਾਉਣਾ ਚਾਹੁੰਦਾ। ਅੰਮ੍ਰਿਤਪਾਲ ਨੂੰ ਪੈਰੋਲ ਕਿਉਂ ਨਹੀਂ ਮਿਲਦੀ? ਇਹ ਸਰਕਾਰ ਕਿਉਂ ਨਹੀਂ ਦਿੰਦੀ ਵੀ ਅੰਮ੍ਰਿਤਪਾਲ ਨੂੰ? ਕਈ ਲੋਕਾਂ ਦਾ ਐਂ ਕਹਿਣਾ ਤੇ ਕਈ ਲੋਕਾਂ ਦਾ ਐਂ ਕਹਿਣਾ ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਇੱਕ ਮੌਕੇ ਤੇ ਵੀ ਪੰਜਾਬ ਦੇ ਵਿੱਚ ਵੱਡਾ ਇੱਕ ਧਮਾਲ ਮੱਚ ਜੂਗਾ, ਹੱਲਾ ਗੁੱਲਾ ਪੈ ਜੂਗਾ ਪੰਜਾਬ ਦੇ ਵਿੱਚ। ਤੇ ਹੁਣ ਦੇਖੋ ਦੂਜੀਆਂ ਗੱਲਾਂ, ਕਈ ਲੋਕ ਐਂ ਗੱਲਾਂ ਠਹਿਰਾ ਰਹੇ ਹੈਗੇ ਵੀ ਪੰਜਾਬ ਦੇ ਵਿੱਚ ਵੀ ਇਹ ਨੌਜਵਾਨੀ ਨੂੰ ਜੋ ਅੰਮ੍ਰਿਤਪਾਲ ਵੀ ਇਹ ਅੱਜ ਕੱਲ੍ਹ ਦੀ ਪੀੜ੍ਹੀ ਹੈ ਜਿਹੜੀ ਨੌਜਵਾਨੀ, ਇਹ ਨੌਜਵਾਨੀ ਨੂੰ ਬਚਾਉਣਾ ਚਾਹੁੰਦਾ ਨਸ਼ੇ ਤੋਂ ਹਰ ਹੀਲੇ, ਕਿਉਂਕਿ ਵੀ ਕਈ ਮੁੰਡਿਆਂ ਨੇ ਮੰਨ ਲਓ ਜਿਹੜੇ ਜਿਹਨਾਂ ਨੇ ਇਹਦਾ ਕਹਿਣਾ ਮੰਨਿਆ ਤੇ ਗੁਰੂ ਦੇ ਲੜ ਲੱਗ ਗਏ। ਮੰਨ ਲਓ ਕਈ ਤਾਂ ਜਿਹੜੇ ਮੋਨੇ ਸੀਗੇ, ਕੋਈ ਵੀ ਲਾ ਲਓ, ਪੱਗਾਂ ਬੰਨ੍ਹਣ ਲੱਗ ਗਏ, ਗੁਰੂ ਦੇ ਲੜ ਲੱਗ ਗਏ, ਵੀ ਚੰਗੇ ਸਿੰਘ ਬਣ ਗਏ। ਇੱਕ ਦੇਖਿਆ ਜਾਵੇ ਤਾਂ ਇਹ ਗੱਲ ਹੈਗੀ ਆ ਵੀ ਚਲੋ ਉਹ ਨੌਜਵਾਨ ਦੀ ਸੋਚ ਚੰਗੀ ਆ, ਸਹੀ ਆ ਅੰਮ੍ਰਿਤਪਾਲ ਦੀ। ਐਮਪੀ ਅੰਮ੍ਰਿਤਪਾਲ, ਜੋ ਐਮਪੀ ਅੰਮ੍ਰਿਤਪਾਲ ਦੇ ਨਾਂ ਤੋਂ ਜਾਣਿਆ ਜਾਂਦਾ, ਜੋ ਜੇਲ੍ਹ ਦੇ ਵਿੱਚ ਬੰਦ ਆ, ਨਾਭਾ ਜੇਲ੍ਹ ਦੇ ਵਿੱਚ, ਕਿਉਂਕਿ ਐਮਪੀ ਅੰਮ੍ਰਿਤਪਾਲ ਖਡੂਰ ਸਾਹਿਬ ਦੇ, ਕਿਉਂਕਿ ਜੇ ਹੁਣ ਦੇਖਿਆ ਜਾਵੇ ਵੀ ਨੌਜਵਾਨੀ ਨੂੰ ਮੰਨ ਲਓ ਉਹ ਇਸ ਨਸਲ ਪੀੜ੍ਹੀ ਨੂੰ ਬਚਾਉਣਾ ਚਾਹੁੰਦਾ ਨਸ਼ੇ ਤੋਂ ਹਰ ਹੀਲੇ, ਕਿਉਂਕਿ ਨਸ਼ੇ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਉਂਕਿ ਕਿਤੇ ਨਾ ਕਿਤੇ ਗੁੰਡਾਗਰਦੀ, ਕਿਤੇ ਨਾ ਕਿਤੇ ਧੱਕਾ ਹੋ ਰਿਹਾ, ਕਿਤੇ ਨਾ ਕਿਤੇ ਧੀਆਂ ਭੈਣਾਂ ਨਾਲ, ਕਿਤੇ ਨਾ ਕਿਤੇ ਜਵਾਕਾਂ ਨਾਲ, ਇਹ ਨਸ਼ੇ ਨੂੰ ਲੈ ਕੇ ਮੰਨ ਲਓ ਜੋ ਖਬਰਾਂ ਸੁਣਦੇ ਆਪਾਂ ਨਵੀਂ ਤੋਂ ਨਵੀਂ ਪੰਜਾਬ ਦੇ ਵਿੱਚ, ਨਿੱਤ ਇੱਕ ਨਵੀਂ ਖਬਰ ਸੁਣਦੇ ਹਾਂ ਪੰਜਾਬ ਦੇ ਵਿੱਚ, ਕਿਸੇ ਮੰਨ ਲਓ ਧੀ ਨਾਲ ਧੱਕਾ ਹੋ ਗਿਆ, ਕਿਸੇ ਬਜ਼ੁਰਗ ਨਾਲ ਧੱਕਾ ਹੋ ਗਿਆ, ਕਿਸੇ ਬੱਚੇ ਨਾਲ ਧੱਕਾ ਹੋ ਗਿਆ। ਮੰਨ ਲਓ ਪੰਜਾਬ ਦੇ ਵਿੱਚ ਧੱਕੇ ਹੀ ਹੁੰਦੇ ਹੁੰਦੇ ਆ। ਇਹ ਕਾਹਦੇ ਕਰਕੇ? ਇਹ ਨਸ਼ੇ ਕਰਕੇ। ਕਿਉਂਕਿ ਜੇ ਗੱਲ ਕਰੀਏ ਹੁਣ ਆਪਾਂ ਭਗਵੰਤ ਮਾਨ ਸੀਐਮ ਦੀ, ਭਗਵੰਤ ਮਾਨ ਸੀਐਮ ਨੇ ਵਾਅਦਾ ਕਰਿਆ ਸੀ ਯੁੱਧ ਨਸ਼ਿਆਂ ਵਿਰੁੱਧ, ਵੀ ਭਗਵੰਤ ਮਾਨ ਸੀਐਮ ਕਹਿੰਦਾ ਸੀ ਵੀ ਮੈਂ ਨਸ਼ੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰ ਦੂੰਗਾ, ਵੀ ਮੰਨ ਲਓ ਨਸ਼ਾ ਕੱਢ ਹੀ ਦੇਊਂਗਾ। ਹੁਣ ਦੇਖਿਆ ਜਾਵੇ, ਚਲੋ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਮੰਨਦੇ ਹਾਂ ਵੀ ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਚਲੋ ਨੱਥ ਪੈ ਗਈ, ਕਈ ਰਹਿੰਦੇ ਵੀ ਆ, ਅੱਧੇ ਨਸ਼ਾ ਤਸਕਰਾਂ ਨੂੰ ਮੰਨ ਲਓ ਨੱਥ ਪਈ ਆ। ਤੇ ਜਿਹੜੇ ਮੰਨ ਲਓ ਹੁਣ ਪੰਜਾਬ ਦੇ ਵਿੱਚ ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਪੰਜਾਬ ਵਾਲੇ ਗੁੱਸਾ ਨਾ ਕਰੋ, ਪੰਜਾਬ ਪੁਲਿਸ ਵਾਲਿਆਂ ਨੂੰ ਕਹਿਣਾ, ਕਿਉਂਕਿ ਪੰਜਾਬ ਪੁਲਿਸ ਜੋ ਮੰਨ ਲਓ ਹੁਣ ਦੇਖੀਏ ਵਿੱਚ ਲੇਡੀਜ਼ ਵਿੱਚ ਪੰਜਾਬ ਪੁਲਿਸ ਹੀ ਫੜੀ ਜਾਂਦੀ ਆ, ਜਿਹੜੀ ਮੰਨ ਲਓ ਆਮ ਲੋਕਾਂ ਦੀ ਸੁਰੱਖਿਆ ਕਰਦੀ ਹੁੰਦੀ ਆ, ਵੀ ਨਸ਼ੇ ਤਸਕਰਾਂ ਤੋਂ ਬਚਾਉਂਦੀ ਹੈ ਜਾਂ ਕਾਸੇ ਤੋਂ ਵੀ, ਖੁਦ ਆਪ ਹੀ ਨਸ਼ਾ ਵੇਚਣ ਲੱਗ ਰਹੀ ਹੈ ਪੰਜਾਬ ਪੁਲਿਸ। ਹੁਣ ਤੁਸੀਂ ਦੇਖ ਹੀ ਚੁੱਕੇ ਆ, ਜਿਵੇਂ ਥਾਰ ਵਾਲੀ ਬੀਬੀ ਤੇ ਇੱਕ ਮੁਲਾਜ਼ਮ ਫੜਿਆ ਗਿਆ ਸੀ SHO, ਹੁਣ ਮੰਨ ਲਓ DIG Harcharan Bhullar Singh ਆ, ਇਹ ਘਪਲਾ ਇਹਦੇ ਤੇ ਲੱਗ ਗਿਆ ਇਲਜ਼ਾਮ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਪੰਜਾਬੀਓ। ਧੰਨਵਾਦ ਜੀ।